ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ channel sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਤੇ ਅੱਜ ਪਹੁੰਚ ਚੁੱਕੇ ਹਾਂ ਪਿੰਡ ਰਾਮੂਵਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ, ਬਾਈ ਭੁਪਿੰਦਰ ਸਿੰਘ ਜੀ ਦੇ ਘਰ। ਬੂਰੀ ਨੀਲੀ ਰਾਵੀ ਦੀ ਮੱਝ ਲੈ ਕੇ ਆ, ਸਾਰੀ ਡਿਟੇਲ ਕਰਦੇ ਹਾਂ ਸਾਂਝੀ, ਆਪਣੀ ਨਰਕ ਪਰ ਕਰਕੇ ਤਸੱਲੀ ਲੈ ਕੇ ਜਾਇਓ। ਵੀਡੀਓ ਨੂੰ ਐਂਡ ਤੱਕ ਵੇਖੋ, ਵੇਖ ਕੇ ਅੱਗੇ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਜੇ। ਆਓ ਹੁਣ ਕਰੀਏ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਤੁਹਾਡੇ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਵਧੀਆ ਵਧੀਆ।
ਐਰ ਕੀ ਫਿਰ ਬੂਰੀ ਨੀਲੀ ਲੈਣ ਦੀ ਜੀ?
ਆਹ ਬੂਰੀ ਮੱਝਾਂ ਦੋ ਸੀ ਤੇ ਫਿਰ ਇੱਕ ਸੇਲ ਹੋ ਗਈ ਆ ਤੇ ਉਹ ਹੁਣ ਉਹਨਾਂ ਆਖਿਆ ਨਾ ਵੀਡੀਓ 'ਚ ਪਾਇਓ ਵੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸਾਡੇ ਵੀ ਯਾਤਰਾ ਫਤਿਹਗੜ੍ਹ ਸਾਹਿਬ ਦੀ ਹੀ, ਸ਼ਹੀਦਾਂ ਸਿੰਘਾਂ ਨੂੰ ਨਤਮਸਤਕ ਹੋਣ ਵਾਸਤੇ ਗਏ ਹਾਂ ਤੇ ਦਿਹਾੜੀ ਕੁ ਸਮਾਂ ਲੱਗ ਗਿਆ।
ਆਹੋ। ਹਾਂਜੀ ਹਾਂਜੀ। ਹਾਂ ਨਹੀਂ, ਦੋ ਦਿਨ ਲੱਗ ਗਏ ਫਿਰ ਵੇਖਣ ਦੇ।
ਤੇ ਇਹ ਆ ਕਿ ਹਰ ਇੱਕ ਸਿੱਖ ਨੂੰ ਜ਼ਰੂਰੀ ਆ ਸ਼ਹੀਦਾਂ ਸਿੰਘਾਂ ਨੂੰ ਪ੍ਰਣਾਮ ਕਰਨਾ, ਕਿਉਂਕਿ ਆਪਣੇ ਬੱਲੇ ਬੜੀਆਂ ਵੱਡੀਆਂ ਕੁਰਬਾਨੀਆਂ ਸ਼ਹਾਦਤਾਂ ਪਾਈਆਂ ਆਪਣੇ ਨੇ ਗੁਰੂਆਂ ਨੇ, ਨਿੱਕੇ ਨਿੱਕੇ ਲਾਲਾਂ ਨੇ।
ਆ ਚਾਹੀਦਾ ਜਾਣਾ ਚਾਹੀਦਾ। ਹਾਂਜੀ। ਹਾਂਜੀ।
ਆਪਣੇ ਬੱਚਿਆਂ ਨੂੰ ਵਿਖਾਉਣਾ ਚਾਹੀਦਾ ਕਿ ਕੀ ਹੋ ਰਿਹਾ ਏ ਤੇ ਕੀ ਕੀ ਸਿੱਖ ਕੌਮ ਤੇ ਹਨਾ, ਹਾਂ ਫਰਜ਼ ਬਣਦਾ ਏ।
ਆ ਨਹੀਂ ਜਾਣਾ ਚਾਹੀਦਾ ਉੱਥੇ, ਹਾਂਜੀ, ਹਰ ਇੱਕ ਦਾ ਫਰਜ਼ ਬਣਦਾ ਉੱਥੇ ਜਾਣ ਦਾ।
ਤੇ ਇੱਕ ਤਰ੍ਹਾਂ ਵਿਖਾ ਕੇ ਹਰ ਇੱਕ ਨੂੰ ਯਾਤਰਾ ਚਾਹੀਦੀ ਕਰਨੀ। ਤੇ ਐਡਰੈਸ ਦੱਸੀਏ ਜੀ।
ਐਡਰੈਸ ਆਪਣਾ ਪਿੰਡ ਰਾਮੂਵਾਲ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਨਾਮ ਭੁਪਿੰਦਰ ਸਿੰਘ।
ਹਾਂਜੀ ਠੀਕ ਹੈ ਜੀ। ਤੇ ਮਗਰ ਕੀ ਆ ਗਿਆ?
ਮਗਰ ਕੱਟਾ ਸੰਧੂ ਸਾਹਿਬ, ਨੀਲ- ਨੀਲੀ ਦਾ ਕੱਟਾ।
ਨੀਲੀ ਰਾਵੀ ਦਾ ਮੇਲ ਕਾਫ ਸੱਜਣੋ। ਕਿੰਨਵਾਂ ਸੂਆ ਹੋਊਗੀ ਭਲਾ?
ਸੂਏ ਤੀਜੇ ਸੂਏ ਲਾ ਲਏ ਕੋਈ ਜੀ।
ਤੀਜੇ ਹਨਾ।
ਹਾਂਜੀ।
ਬਾਕੀ ਅਗਲੇ ਖੁਰ ਵੀ ਸੱਜਣੋ ਧੁਵੇ, ਬਾਕੀ ਨਵਾਈ ਨੂਈ ਨਹੀਂ ਆ, ਤੇ ਮਗਰਲੇ ਵੀ ਧੁਵੇ ਆ।
ਉਹ ਠੰਡ ਬੜੀ ਨਾ।
ਠੀਕ ਆ ਜੀ। ਮੱਥੇ ਜਿਹੜਾ ਬੱਲ ਆ, ਸਿੰਗ ਤੁਸੀਂ ਦੇਖ ਸਕਦੇ ਜੇ, ਮਗਰ ਵੀ ਨਿਸ਼ਾਨ ਹੈਗੇ ਆ ਤੇ ਥਣ ਲੇਵਾ ਬੜਾ ਸੋਹਣਾ, ਤੇ ਨਿਸ਼ਾਨ ਸਾਹਮਣੇ ਦੇਖ ਸਕਦੇ ਜੇ, ਨਿਸ਼ਾਨੀਆਂ ਹੈਗੀਆਂ ਇਹ ਟੋਟਲ ਸਾਰੀਆਂ ਹੀ। ਤੇ ਇੱਕ ਅੱਗੋਂ ਮੂੰਹ ਥੋੜ੍ਹਾ ਜਿਹਾ ਡੇਂਗਾ ਚੀਰ ਨਹੀਂ ਹੈਗਾ, ਮੱਥੇ ਬੱਲ ਬੁੱਲ ਹੈਗਾ, ਥਣ ਬੜਾ ਸੋਹਣਾ ਸੁਥਰਾ ਲੱਗਾ, ਮਿਲਕ ਮੈਨ ਵੀ ਚੰਗੀ ਆ। ਤੇ ਬਾਈ ਖੋਲ ਕੇ ਤੋਰਾ ਤਾਰਾ ਕਰਾਈਏ ਚੈੱਕ। ਲਓ ਭਈ ਸੱਜਣੋ, ਬੂਰੀ ਨੀਲੀ ਰਾਵੀ ਦੇ ਵਿੱਚ ਜਿਹੜੀ ਇਹ ਮੱਝ ਆ ਗਈ ਆ, ਇਹ ਬਾਰਡਰ ਲਾਈਨ ਦੀ ਮਿੱਤਰੋ ਬਿਲਟ ਦੇ ਵਿੱਚੋਂ ਆ। ਜਿਵੇਂ ਆਸਲਪੁਰਾ ਦੀ ਰਤੋ ਕੇ ਕਹਿ ਦਈਏ ਨਾ, ਪਿੰਡ ਸਾਰੇ ਹੀ ਬਾਰਡਰ ਤੇ ਆ। ਲਓ ਜੀ, ਕੋਈ ਨਹੀਂ ਜਾਣ ਦੋ। ਲਓ ਜੀ ਸੱਜਣੋ, ਤੋਰਾ ਤਾਰਾ ਬਹੁਤ ਸੋਹਣਾ ਕਰਮਾਨ ਲੱਗਾ, ਥਣ ਕੁਆਲਿਟੀ ਵੀ ਚੰਗੀ ਆ। ਲਓ ਜੀ, ਕਿਆ ਬਾਤਾਂ ਹੈ। ਤੇ ਸੁਭਾਅ ਵੀ ਜਾਪਦਾ ਸਾਨੂੰ ਸ਼ਾਂਤਮਈ ਠੰਡੇ ਦੀ ਆ। ਲਓ ਜੀ, ਕਿਆ ਬਾਤਾਂ। ਤੇ ਬਾਈ ਜੀ ਫਿਰ ਦੂਜਾ ਇਹਦੀ ਰਹਿ ਗਈ ਰੇਟ ਦੀ ਗੱਲ, ਕਿੰਨੇ ਕਿੰਨਾ ਕੁ ਆਪਾਂ ਕਰ ਦੇਣਾ ਏ?
ਇਹ ਸੰਧੂ ਸਾਹਿਬ ਲੋਕੀ ਤੇ ਬੂਰੀਆਂ ਟੋਕੜਾਂ ਦੇ ਅੱਸੀ ਪਚਾਸੀ ਹਜ਼ਾਰ ਮੰਗੀ ਜਾਂਦੇ ਆ, ਕਰਦੇ ਆ, ਤੇ ਆਪਾਂ ਮੁੱਲ ਦਾ ਪਚਾਸੀ ਹਜ਼ਾਰ ਕਰਦੇ ਜੋ ਤੇ ਬਿਆਸੀ ਹਜ਼ਾਰ ਦੀ ਦੇ ਦਾਂਗੇ।
ਕਰਦੇ ਆ। ਹੂੰ ਅੱਛਾ, ਬਿਆਸੀ ਦੀ ਦਿਨ ਵਾਵਾ ਏ, ਠੰਡ ਜੀ ਜ਼ਿਆਦਾ ਨਾ ਕਰੀਏ।
ਹਾਂਜੀ।
ਚਲੋ ਜੋ ਤੁਸੀਂ ਕਹਿ ਦੋਗੇ ਕਰ ਦਾਂਗੇ, ਜੋ ਤੁਸੀਂ ਕਹਿ ਦੋਗੇ ਕਰ ਦਾਂਗੇ।
ਅੱਸੀ ਦੀ ਕਰ ਦਈਏ,
ਦੋ ਹੋਰ ਛੱਡ ਦਾਂਗੇ।
ਦੋ ਹੋਰ ਛੱਡ ਦਈਏ, ਅਠੱਤਰ ਦੀ।
ਹਾਂ ਨਾ, ਅਠੱਤਰ ਹਜ਼ਾਰ ਦੀ ਮੱਝ ਦੇ ਦਾਂਗੇ। ਹਾਂਜੀ, ਆ ਕਿਰਾਇਆ ਭਾੜਾ ਅਗਲੇ ਛੱਡ ਕੇ ਅਠੱਤਰ ਹਜ਼ਾਰ ਦੀ ਦੇ ਦਾਂਗੇ।
ਆਹੋ, ਦੂਰੋਂ ਨੇੜੇ ਆਉਣਾ, ਕਿਰਾਇਆ ਭਾੜਾ ਪੈਣਾ ਹੈ। ਠੀਕ ਆ ਬਾਤਾਂ ਦੇ।
ਅਠੱਤਰ ਹਜ਼ਾਰ ਚੋਂ ਨਾ ਮੇਰਾ ਵੀਰ ਕੋਈ ਆਖੇ ਵੀ ਘੱਟ ਕਰ ਲਓ ਜਾਂ
ਨਹੀਂ, ਬਹੁਤ ਵਧੀਆ ਰੇਟ ਆ ਸੱਜਣੋ, ਰੇਟ ਬੜਾ ਉੜਦੀਆਂ ਵਾਲਾ ਕੀਤਾ ਜੇ ਤੇ ਟਾਈਮ ਸਿਰ ਮੇਲਾ ਲੁੱਟ ਲਿਓ, ਕਿਉਂਕਿ ਰੇਟ ਬੜਾ ਜਾਇਜ਼ ਇਸ ਘਰ ਤੋਂ।
ਤੇ ਦੁੱਧ ਸੰਧੂ ਸਾਹਿਬ ਦਸ ਕਿਲੋ ਦੀ ਆਪਾਂ ਗਰੰਟੀ ਦੇ ਦਾਂਗੇ, ਆਖਣ ਨੂੰ ਭਾਵੇਂ ਬਾਰਾਂ ਆਖੀਏ, ਚੋਣ ਚ ਇੱਕ ਨੰਬਰ ਮਤਾਰਾ ਮਰਵਾਵਾਂਗੇ।
ਚੋਣ ਇੱਕ ਨੰਬਰ, ਧਾਰਾ ਮਰਵਾ ਦਈਏ। ਲਓ ਜੀ, ਛੱਡੋ ਬੱਚਾ। ਲਓ ਸੱਜਣੋ, ਧਾਰਾ ਮਰਵਾ ਕੇ ਵੀ ਤੁਹਾਨੂੰ ਦਿਖਾਉਣੇ ਆ ਤੇ ਬੱਚਾ ਛੱਡਣ ਅੱਗੇ। ਠੀਕ ਆ, ਤੇ ਮੈਂ ਚੰਗੀ ਆ ਤੇ ਸੋਹਣਾ ਰੇਟ ਬਾਈ ਨੇ ਬੜਾ ਜਾਇਜ਼ ਕੀਤਾ ਤੇ ਪਸ਼ੂ ਦਾ ਅੱਜ ਕੱਲ੍ਹ ਤੁਹਾਨੂੰ ਪਤਾ ਕੀਮਤ।
ਅੱਜ ਤੋੜਾ
ਲਓ ਜੀ, ਚਵਾਈ ਕਰਤੀ ਸ਼ੁਰੂ ਅਗਲੇ ਥਣਾਂ ਦੀ, ਮਗਰਲੇ ਨੇ ਧਾਰਾਂ ਮਾਰ ਦੋ ਜੀ। ਲਓ ਜੀ, ਕਿਆ ਬਾਤਾਂ ਆ ਮਗਰਲੇ ਥਣਾਂ ਦੀਆਂ ਧਾਰਾਂ ਜੀ, ਸਾਹਮਣੇ ਦੇਖ ਰਹੇ ਜੀ। ਚਵਾਈ ਬਹੁਤ ਸੋਹਣੀ ਆ। ਥਣ ਥੁਣ ਇਹ ਕਿਹੜਾ ਛੱਡਿਓ ਜੀ ਹੱਥ, ਥਣ ਦਿਖਾ ਦਿਓ। ਲਓ ਜੀ, ਕਿਆ ਬਾਤਾਂ, ਥਣ ਬੜਾ ਸੋਹਣਾ। ਕੋਈ ਨਹੀਂ, ਚੁੱਪ। ਲਓ ਜੀ, ਲਓ ਜੀ, ਚਵਾਈ ਵੱਲੋਂ ਤੇ ਬਿਲਕੁਲ ਮੋਗਾ ਸੱਜਣੋ, ਰੂੰ ਵਰਗੀ ਪੋਲੀ ਦੇਖ ਸਕਦੇ ਜੀ। ਲਓ, ਕਿਆ ਬਾਤਾਂ, ਬੂਰੀ ਨੀਲੀ ਰਾਵੀ, ਉਹ ਵੀ ਬਾਰਡਰ ਲਾਈਨ ਦੀ। ਲਓ ਭਈ ਸੱਜਣੋ, ਅਠੱਤਰ ਹਜ਼ਾਰ ਦੀ ਮਿਲ ਜੂਗੀ ਤੇ ਬਾਹਲਾ ਜ਼ਿਆਦਾ ਖਪਾਇਓ ਨਾ। ਪਿੰਡ ਰਾਮੂਵਾਲ ਪਹੁੰਚ ਕੇ ਆਪਣੀ ਕਰਕੇ ਨਰਖ ਪਰਖ ਤੇ ਲੈ ਜਿਓ ਤੇ ਮਗਰ ਮੇਲ ਕਾਫ। ਠੀਕ ਹੈ ਜੀ, ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾ ਨੂੰ।